ਇਹਦੇ ਨਾਲ ਫਸਲਾਂ ਦਾ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ। ਘਰ ਸਾਡੇ ਟੁੱਟ ਗਏ ਹੈ, ਤਰੇੜਾਂ ਆ ਗਈਆਂ, ਉਹਨਾਂ ਦਾ ਵੀ ਮੁਆਵਜ਼ਾ ਮਿਲਣਾ ਚਾਹੀਦਾ ਔਰ ਗਰਦੌਰੀਆਂ ਹੋਣੀਆਂ ਚਾਹੀਦੀਆਂ। ਸੋ ਸਾਡੇ ਜਿਹੜੇ ਵੱਡੇ ਵੀਰ ਹੈ ਹਿੰਦੂ, ਇਹ ਸਾਡੀ ਤਕਦੀਰ ਦਾ ਫੈਸਲਾ ਕਰਦੇ ਹੈ ਤੇ ਸਾਨੂੰ ਨਾ ਤਾਂ ਦਰਿਆਵਾਂ ਦੇ ਉੱਤੇ ਕੰਟਰੋਲ ਹੈ, ਨਾ ਜੰਗ ਲਾਉਣ ਦੇ ਉੱਤੇ ਕੰਟਰੋਲ ਹੈ। ਅਸੀਂ ਤਾਂ ਬਿਲਕੁਲ ਜਿਵੇਂ ਕੈਦੀ ਹੁੰਦੇ ਹੈ, ਉਸ ਤਰ੍ਹਾਂ ਅਸੀਂ ਬਣੇ ਹੋਏ ਹਾਂ।
ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਪ੍ਰਧਾਨ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਫ਼ਿਰੋਜ਼ਪੁਰ ਵਿੱਚ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਦੌਰਾ ਕੀਤਾ। ਇਸ ਮੌਕੇ ਉਹਨਾਂ ਕਿਹਾ ਕਿ ਕੇਂਦਰ ਦੀ ਮੋਦੀ ਹਕੂਮਤ ਅਤੇ ਪੰਜਾਬ ਸਰਕਾਰ ਦੀਆਂ ਅਣਗਹਿਲੀਆਂ ਕਾਰਨ ਪੰਜਾਬ ਦੇ ਸਰਹੱਦੀ ਇਲਾਕਿਆਂ ਵਿੱਚ ਆਏ ਭਿਆਨਕ ਹੜ੍ਹਾਂ ਦੀ ਬਦੌਲਤ ਤਰਸਯੋਗ ਹਾਲਾਤ ਬਣੇ ਹੋਏ ਹਨ। ਪੰਜਾਬ ਸਰਕਾਰ ਸਮੇਂ ਦੀ ਨਜ਼ਾਕਤ ਸਮਝਦਿਆਂ ਤੁਰੰਤ ਕੈਬਨਿਟ ਮੀਟਿੰਗ ਬੁਲਾ ਕੇ ਪਾਣੀ ਨਾਲ ਤਬਾਹ ਹੋਈਆਂ ਫਸਲਾਂ, ਘਰ-ਬਾਰ, ਡੰਗਰਾਂ ਆਦਿ ਦੇ ਨੁਕਸਾਨ ਲਈ ਢੁਕਵਾਂ ਮੁਆਵਜ਼ਾ ਦੇਣ ਦੀ ਪਹਿਲ ਕਰੇ ਅਤੇ ਸੈਂਟਰ ਸਰਕਾਰ ਤੇ ਦਬਾਅ ਬਣਾ ਕੇ ਪੀੜਤ ਪਰਿਵਾਰਾਂ ਨੂੰ ਫੌਰੀ ਰਾਹਤ ਦੇਵੇ।
ਅਸੀਂ ਬੜਾ ਜ਼ੋਰ ਲਾਉਂਦੇ ਰਹੇ ਹਾਂ ਸਰਕਾਰ ਨੂੰ ਕਿ ਜਿਹੜੀ ਮਾਲ ਦੀ ਕਿਤਾਬ ਹੈ, ਉਹਦੇ ਵਿੱਚ ਲਿਖਿਆ ਹੋਇਆ ਹੈ ਕਿ ਹਰੇਕ ਡਿਪਟੀ ਕਮਿਸ਼ਨਰ ਤੇ ਉਸ ਦਾ ਅਮਲਾ ਬਰਸਾਤ ਆਉਣ ਤੋਂ ਪਹਿਲਾਂ ਤਿੰਨ ਮਹੀਨੇ ਸਾਰੇ ਦਰਿਆਵਾਂ ਦਾ ਬੰਦ ਦੇਖੂਗਾ, ਨਹਿਰਾਂ ਦੇ ਬੰਦ ਤਕੜੇ ਕਰੂਗਾ, ਦਰਿਆਵਾਂ ਦੇ ਕਰੂਗਾ, ਡਰੇਨਾਂ ਦੇ ਕਰੂਗਾ। ਪਰ ਜਿਹੜਾ ਸਾਡੀ ਪੰਜਾਬ ਸਰਕਾਰ ਨੇ ਇਹ ਮਾਲ ਦੀ ਜਿਹੜੀ ਕਿਤਾਬ ਹੈ, ਰੈਵਨਿਊ ਮੈਨੂਅਲ, ਉਹਦੇ ਮੁਤਾਬਕ ਕੰਮ ਨਹੀਂ ਕੀਤਾ। ਦੂਸਰੀ ਗੱਲ ਹੈ ਕਿ ਜਿਹੜੇ ਹੈੱਡਵਰਕਸ ਨੇ, ਉਹ ਸੈਂਟਰ ਦੇ ਹੱਥ ਦੇ ਵਿੱਚ ਨੇ ਤੇ ਉਹ ਜਦੋਂ ਵੀ ਚਾਹਣ ਭਾਖੜਾ ਦਾ, ਬਿਆਸ ਦਾ ਗੇਟ ਖੋਲ੍ਹ ਦਿੰਦੇ ਆ ਤੇ ਰਣਜੀਤ ਸਾਗਰ ਡੈਮ ਦਾ ਵੀ ਜਿਹੜਾ ਖੋਲ੍ਹ ਤੇ ਗੇਟ, ਉਹਦੇ ਨਾਲ ਸਾਡਾ ਸਤਿਕਾਰਯੋਗ ਗੁਰਦੁਆਰਾ ਸਾਹਿਬ ਕਰਤਾਰਪੁਰ, ਉਹਦੇ ਵਿੱਚ ਨੌ ਨੌ ਦਸ ਦਸ ਫੁੱਟ ਪਾਣੀ ਆ ਚੁੱਕਿਆ। ਇਹ ਦਰਿਆ ਤਾਂ ਪੰਜਾਬ ਦੇ ਵਿੱਚੋਂ ਜਾਂਦੇ ਹੈ, ਪਰ ਕੰਟਰੋਲ ਕਰਨ ਨੂੰ ਕੋਈ ਸਿੱਖ ਹੈ ਨਹੀਂ ਗਾ। ਇਹ ਸਾਰਾ ਹਿੰਦੂਤਵਾ ਦੇ ਹੱਥ ਦੇ ਵਿੱਚ ਹੈ। ਜਿਹੜੇ ਬਟਨ ਨੇ ਨਾ ਗੇਟ ਖੋਲ੍ਹਣ ਦੇ
ਜੀ,
ਉੱਥੇ ਸਿੱਖ ਤਾਂ ਕੋਈ ਹੈ ਨਹੀਂ ਗਾ ਕਿ ਜਿਹੜਾ ਦੇਖੇ। ਦੂਸਰੀ ਗੱਲ ਹੈ ਕਿ ਅੱਜ ਦੇ ਯੁੱਗ ਦੇ ਵਿੱਚ ਪਹਿਲਾਂ ਹੀ ਪਤਾ ਲੱਗ ਜਾਂਦਾ ਹੈ ਕਿ ਬਾਰਿਸ਼ ਕਿੰਨੀ ਪਊਗੀ ਤੇ ਜੇ ਪਤਾ ਲੱਗ ਜਾਂਦਾ ਤੇ ਫਿਰ ਨਾਲ ਦੀ ਨਾਲ ਹੌਲੀ ਹੌਲੀ ਇਹ ਭਾਖੜਾ ਬਿਆਸ ਦੇ ਗੇਟ ਕਿਉਂ ਨਹੀਂ ਖੋਲ੍ਹਦੇ ਤੇ ਪਾਣੀ ਨਿਕਲੇ? ਇਹਦੇ ਨਾਲ ਫਸਲਾਂ ਦਾ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ। ਘਰ ਸਾਡੇ ਟੁੱਟ ਗਏ ਹੈ, ਤਰੇੜਾਂ ਆ ਗਈਆਂ, ਉਹਨਾਂ ਦਾ ਵੀ ਮੁਆਵਜ਼ਾ ਮਿਲਣਾ ਚਾਹੀਦਾ ਹੈ ਔਰ ਗਰਦੌਰੀਆਂ ਹੋਣੀਆਂ ਚਾਹੀਦੀਆਂ। ਔਰ ਤਕਰੀਬਨ ਸੱਤਰ ਹਜ਼ਾਰ ਰੁਪਈਆ ਇੱਕ ਕਿੱਲੇ ਦੀ ਔਸਤ ਹੈਗੀ ਹੈ, ਜਿਹੜਾ ਇਹ ਹਰੇਕ ਕਿਸਾਨ ਜਿਹਦਾ ਝੋਨਾ ਖਰਾਬ ਹੋਇਆ, ਜਿਹਦੀ ਫਸਲ ਖਰਾਬ ਹੋਈ ਹੈ, ਉਸ ਨੂੰ ਮਿਲਣਾ ਚਾਹੀਦਾ। ਅਤੇ ਘਰ ਸਾਰੇ ਲੋਨ ਦਿੱਤੇ ਜਾਣ ਬਗੈਰ ਮਾਮਲੇ ਤੋਂ, ਜਿਹਦੇ ਨਾਲ ਘਰ ਅਸੀਂ ਆਪਣੇ ਠੀਕ ਕਰ ਲਈਏ। ਇਹ ਜਿਹੜਾ ਯੱਬ ਹੈ ਪਾਣੀਆਂ ਦਾ, ਇਹ ਸਾਨੂੰ ਕਈ ਵਾਰੀ ਸਹਿਣਾ ਪੈਂਦਾ। ਹੁਣ ਮੋਦੀ ਸਾਹਿਬ ਹੈ ਅਤੇ ਬੀ ਜੇ ਪੀ ਹੈ, ਇਹਨਾਂ ਨੇ ਪਾਕਿਸਤਾਨ ਦੇ ਉੱਤੇ ਫੌਜੀ ਹਮਲਾ ਕਰਤਾ ਸੰਦੂਰ, ਅਤੇ ਜਿਹੜੀ ਕੈਬਨਿਟ ਦੀ ਕਮੇਟੀ ਹੈ ਮੋਦੀ ਦੀ, ਉਹ ਫੈਸਲਾ ਕਰਦੀ ਹੁੰਦੀ ਹੈ ਕਿ ਜੰਗ ਕਰੀਏ ਨਾ ਕਰੀਏ, ਅਤੇ ਉਸ ਕਮੇਟੀ ਦੇ ਵਿੱਚ ਸਿੱਖ ਤਾਂ ਕੋਈ ਹੈ ਨਹੀਂ ਗਾ। ਸੋ ਸਾਡੇ ਜਿਹੜੇ ਵੱਡੇ ਵੀਰ ਹੈ ਹਿੰਦੂ, ਇਹ ਸਾਡੀ ਤਕਦੀਰ ਦਾ ਫੈਸਲਾ ਕਰਦੇ ਹੈ ਅਤੇ ਸਾਨੂੰ ਨਾ ਤਾਂ ਦਰਿਆਵਾਂ ਦੇ ਉੱਤੇ ਕੰਟਰੋਲ ਹੈ, ਨਾ ਜੰਗ ਲਾਉਣ ਦੇ ਉੱਤੇ ਕੰਟਰੋਲ ਹੈ। ਅਸੀਂ ਤਾਂ ਬਿਲਕੁਲ ਜਿਵੇਂ ਕੈਦੀ ਹੁੰਦੇ ਹੈ ਉਸ ਤਰ੍ਹਾਂ ਅਸੀਂ ਬਣੇ ਹੋਏ ਹੈ। ਹੁਣ ਆਹ ਨਾਲ ਲੱਗਦਾ ਪਾਕਿਸਤਾਨ ਹੈ, ਮੇਰਾ ਖਿਆਲ ਦੂਜਾ ਕੰਢਾ ਪਾਕਿਸਤਾਨ ਦਾ ਹੋਣਾ
ਹਾਂਜੀ।
ਨਹੀਂ, ਹਾਂਜੀ।
ਹੈ ਨਾ?
ਜੀ ਜੀ ਹਾਂਜੀ।
ਹਾਂਜੀ ਹਾਂਜੀ ਐਵੇਂ।
ਅਤੇ ਜਦੋਂ ਪਾਕਿਸਤਾਨ ਬਣਿਆ ਉਦੋਂ ਵੀ ਸਿੱਖਾਂ ਦੀ ਰਾਏ ਨਹੀਂ ਲਈ ਗਈ। ਜਿੰਨਾ ਸਾਹਿਬ ਨੇ, ਗਾਂਧੀ ਜੀ ਨੇ ਅਤੇ ਨਹਿਰੂ ਨੇ ਫੈਸਲਾ ਕਰਤਾ ਕਿ ਪਾਕਿਸਤਾਨ ਬਣੂਗਾ, ਪਰ ਜਿਹੜੇ ਸਿੱਖ ਸੀਗੇ ਉਹ ਸਮਝਦੇ ਸੀਗੇ ਕਿ ਮੁਲਕ ਤਾਂ ਨਵੇਂ ਬਣ ਜਾਂਦੇ ਆ, ਪਰ ਜਿਹੜਾ ਅਵਾਮ ਹੁੰਦਾ, ਜਿਹੜੀ ਸੰਖਿਆ ਹੁੰਦੀ ਹੈ, ਉਹਦਾ ਤਬਾਦਲਾ ਤਾਂ ਨਹੀਂ ਹੁੰਦਾ।